ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਇੱਕ ਅਜਿਹਾ ਨੁਕਤਾ ਜੋ ਵਜ਼ਨ ਘਟਾਉਣ ਵਿੱਚ ਬਹੁਤ ਹੀ ਹੈਲਪ ਕਰਦਾ। ਇਹ ਇੱਕ ਤਰ੍ਹਾਂ ਦਾ ਚਮਤਕਾਰੀ ਚੂਰਨ ਹੈਗਾ ਅਤੇ ਤੁਸੀਂ ਪੰਦਰਾਂ ਦਿਨ 'ਚ ਦੋ ਤੋਂ ਤਿੰਨ ਕਿੱਲੋ ਵਜ਼ਨ ਆਸਾਨੀ ਨਾਲ ਘਟਾ ਸਕਦੇ ਹੋ। ਅਤੇ ਇਹਦੇ ਲਈ ਸਾਨੂੰ ਚਾਹੀਦੀ ਹੈ ਸੌਂਫ, ਜੀਰਾ ਅਤੇ ਨਾਲ ਹੀ ਅਜਵਾਇਨ। ਤਿੰਨਾਂ ਦੀ ਮਾਤਰਾ ਬਰਾਬਰ ਹੋਣੀ ਚਾਹੀਦੀ ਹੈ, ਜਿਵੇਂ ਤੀਹ ਗ੍ਰਾਮ ਲਏ ਆਪਾਂ ਤਾਂ ਤਿੰਨੇ ਚੀਜ਼ਾਂ ਤੀਹ ਤੀਹ ਗ੍ਰਾਮ ਹੀ ਹੋਣੀਆਂ ਚਾਹੀਦੀਆਂ ਨੇ। ਅਤੇ ਇੱਕ ਤਵੇ ਨੂੰ ਗਰਮ ਕਰ ਲੈਣਾ। ਸਭ ਤੋਂ ਪਹਿਲਾਂ ਆਪਾਂ ਨੇ ਸੌਂਫ ਪਾ ਦੇਣੀ ਆ, ਇਹਨੂੰ ਡਰਾਈ ਰੋਸਟ ਕਰ ਲਓ ਚੰਗੀ ਤਰ੍ਹਾਂ। ਇਹ ਅਸੀਂ ਖੁਦ ਦਾ ਵਰਤਿਆ ਹੋਇਆ ਨੁਕਤਾ ਗਾ, ਅਸੀਂ ਖੁਦ ਯੂਜ਼ ਕੀਤਾ ਹੋਇਆ ਇਹ। ਅਤੇ ਪੰਦਰਾਂ ਦਿਨਾਂ 'ਚ ਦੋ ਤੋਂ ਤਿੰਨ ਕਿੱਲੋ weight ਆਸਾਨੀ ਨਾਲ ਲੋਸ ਹੋ ਜਾਂਦਾ, ਉਹ ਵੀ ਬਿਨਾਂ ਕਿਸੇ ਡਾਈਟ ਐਕਸਰਸਾਈਜ਼ ਤੋਂ। ਅਤੇ ਹੁਣ ਅਸੀਂ ਜੀਰਾ ਲੈ ਲਾਂਗੇ। ਅਤੇ ਕਈਆਂ ਨੂੰ ਇਹਨੂੰ ਖਾਣ ਦਾ ਨਹੀਂ ਸਹੀ ਟਾਈਮ ਪਤਾ ਹੁੰਦਾ ਵੀ ਕਿਹੜੇ ਟਾਈਮ ਖਾਣਾ, ਉਹ ਤੁਹਾਨੂੰ ਮੈਂ ਅੱਗੇ ਦੱਸਦੀ ਹਾਂ। ਇਸੇ ਤਰ੍ਹਾਂ ਆਪਾਂ ਜੀਰੇ ਨੂੰ ਵੀ ਡਰਾਈ ਰੋਸਟ ਕਰ ਲੈਣਾ। ਇੱਕ ਪਲੇਟ ਦੇ ਵਿੱਚ ਕੱਢੀ ਜਾਣਾ ਇਹਨਾਂ ਨੂੰ ਡਰਾਈ ਰੋਸਟ ਕਰਕੇ। ਇਸ ਤੋਂ ਬਾਅਦ ਅਜਵਾਇਨ ਨੂੰ ਵੀ ਇੱਦਾਂ ਹੀ ਕਰ ਲੈਣਾ। ਦੇਖੋ ਜੀ, ਹੁਣ ਆਪਾਂ ਗੈਸ ਬੰਦ ਕਰ ਦੇਣਾ। ਇਹਨਾਂ ਤਿੰਨੇ ਚੀਜ਼ਾਂ ਨੂੰ ਆਪਾਂ ਹੁਣ ਠੰਡੇ ਹੋਣ ਲਈ ਰੱਖ ਦਿਓ। ਥੋੜ੍ਹਾ ਟਾਈਮ ਠੰਡੇ ਹੋਣ ਤੋਂ ਬਾਅਦ ਅਸੀਂ ਗ੍ਰੈਂਡ ਕਰਾਂਗੇ ਇਹਨਾਂ ਨੂੰ। ਹੁਣ ਠੰਡਾ ਹੋ ਚੁੱਕਿਆ, ਇਹਨੂੰ ਗ੍ਰੈਂਡ ਕਰ ਲੈਣਾ ਆਪਾਂ ਨੇ। ਦੇਖੋ ਜੀ, ਇਸ ਤਰ੍ਹਾਂ ਦਾ ਪਾਊਡਰ ਬਣ ਜੂਗਾ ਇਹ। ਇਹਨੂੰ ਜਿਹੜਾ ਆਪਾਂ ਖਾਣਾ, ਸਵੇਰੇ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਅਤੇ ਸ਼ਾਮ ਨੂੰ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਹੀ ਖਾਣਾ ਕੋਸੇ ਪਾਣੀ ਨਾਲ। Thank you.